हम चलाएंगे नहीं भाई। बंद करो, बंद कर लो। लो दिखाओ दिखाओ।
ਪ੍ਰੇਮੀ ਜੋੜਾ ਬਰਸੋਂ ਤੋਂ ਵਿਆਹ ਦੇ ਲਈ ਤਰਸ ਰਿਹਾ ਸੀ ਤੇ ਘਰ ਵਾਲਿਆਂ ਨੇ ਜਦ ਗੁਹਾਰ ਨਹੀਂ ਸੁਣੀ ਤਾਂ ਦੋਵਾਂ ਨੇ ਫਿਰ ਸੈਲਫ ਮੈਰਿਜ ਦਾ ਫੈਸਲਾ ਲੈ ਲਿਆ। ਦਰਅਸਲ ਲਲਿਤਪੁਰ ਤੋਂ ਇਹ ਬੜਾ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਦੋਵੇਂ ਜਣੇ ਜਿਹੜੇ ਕਈ ਸਾਲਾਂ ਤੋਂ ਵਿਆਹ ਕਰਾਉਣਾ ਚਾਹੁੰਦੇ ਸਨ, ਪਰ ਪਰਿਵਾਰ ਦੀ ਹਾਮੀ ਨਾ ਭਰਨ ਕਰਕੇ ਵਿਆਹ ਨਹੀਂ ਹੋ ਸਕਿਆ, ਜਿਸ ਦੇ ਚੱਲਦਿਆਂ ਹੁਣ ਦੋਵਾਂ ਨੇ ਸੈਲਫ ਮੈਰਿਜ ਕਰਵਾ ਲਈ ਹੈ।
हम चलाएंगे नहीं भाई। बंद करो, बंद कर लो। लो दिखाओ दिखाओ। हम चलाएंगे नहीं भाई। बंद करो, बंद कर लो। लो दिखाओ दिखाओ।
ਪ੍ਰੇਮੀ ਜੋੜਾ ਬਰਸੋਂ ਤੋਂ ਵਿਆਹ ਦੇ ਲਈ ਤਰਸ ਰਿਹਾ ਸੀ ਤੇ ਘਰ ਵਾਲਿਆਂ ਨੇ ਜਦ ਗੁਹਾਰ ਨਹੀਂ ਸੁਣੀ ਤਾਂ ਦੋਵਾਂ ਨੇ ਫਿਰ ਸੈਲਫ ਮੈਰਿਜ ਦਾ ਫੈਸਲਾ ਲੈ ਲਿਆ। ਦਰਅਸਲ ਲਲਿਤਪੁਰ ਤੋਂ ਇਹ ਬੜਾ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਦੋਵੇਂ ਜਣੇ ਜਿਹੜੇ ਕਈ ਸਾਲਾਂ ਤੋਂ ਵਿਆਹ ਕਰਾਉਣਾ ਚਾਹੁੰਦੇ ਸਨ, ਪਰ ਪਰਿਵਾਰ ਦੀ ਹਾਮੀ ਨਾ ਭਰਨ ਕਰਕੇ ਵਿਆਹ ਨਹੀਂ ਹੋ ਸਕਿਆ, ਜਿਸ ਦੇ ਚੱਲਦਿਆਂ ਹੁਣ ਦੋਵਾਂ ਨੇ ਸੈਲਫ ਮੈਰਿਜ ਕਰਵਾ ਲਈ ਹੈ।
हम चलाएंगे नहीं भाई। बंद करो, बंद कर लो। लो दिखाओ दिखाओ। हम चलाएंगे नहीं भाई। बंद करो, बंद कर लो। लो दिखाओ दिखाओ।
ਪ੍ਰੇਮੀ ਜੋੜਾ ਬਰਸੋਂ ਤੋਂ ਵਿਆਹ ਦੇ ਲਈ ਤਰਸ ਰਿਹਾ ਸੀ ਤੇ ਘਰ ਵਾਲਿਆਂ ਨੇ ਜਦ ਗੁਹਾਰ ਨਹੀਂ ਸੁਣੀ ਤਾਂ ਦੋਵਾਂ ਨੇ ਫਿਰ ਸੈਲਫ ਮੈਰਿਜ ਦਾ ਫੈਸਲਾ ਲੈ ਲਿਆ। ਦਰਅਸਲ ਲਲਿਤਪੁਰ ਤੋਂ ਇਹ ਬੜਾ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਦੋਵੇਂ ਜਣੇ ਜਿਹੜੇ ਕਈ ਸਾਲਾਂ ਤੋਂ ਵਿਆਹ ਕਰਾਉਣਾ ਚਾਹੁੰਦੇ ਸਨ, ਪਰ ਪਰਿਵਾਰ ਦੀ ਹਾਮੀ ਨਾ ਭਰਨ ਕਰਕੇ ਵਿਆਹ ਨਹੀਂ ਹੋ ਸਕਿਆ, ਜਿਸ ਦੇ ਚੱਲਦਿਆਂ ਹੁਣ ਦੋਵਾਂ ਨੇ ਸੈਲਫ ਮੈਰਿਜ ਕਰਵਾ ਲਈ ਹੈ।
हम चलाएंगे नहीं भाई। बंद करो, बंद कर लो। लो दिखाओ दिखाओ। हम चलाएंगे नहीं भाई। बंद करो, बंद कर लो। लो दिखाओ दिखाओ।
ਪ੍ਰੇਮੀ ਜੋੜਾ ਬਰਸੋਂ ਤੋਂ ਵਿਆਹ ਦੇ ਲਈ ਤਰਸ ਰਿਹਾ ਸੀ ਤੇ ਘਰ ਵਾਲਿਆਂ ਨੇ ਜਦ ਗੁਹਾਰ ਨਹੀਂ ਸੁਣੀ ਤਾਂ ਦੋਵਾਂ ਨੇ ਫਿਰ ਸੈਲਫ ਮੈਰਿਜ ਦਾ ਫੈਸਲਾ ਲੈ ਲਿਆ। ਦਰਅਸਲ ਲਲਿਤਪੁਰ ਤੋਂ ਇਹ ਬੜਾ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਦੋਵੇਂ ਜਣੇ ਜਿਹੜੇ ਕਈ ਸਾਲਾਂ ਤੋਂ ਵਿਆਹ ਕਰਾਉਣਾ ਚਾਹੁੰਦੇ ਸਨ, ਪਰ ਪਰਿਵਾਰ ਦੀ ਹਾਮੀ ਨਾ ਭਰਨ ਕਰਕੇ ਵਿਆਹ ਨਹੀਂ ਹੋ ਸਕਿਆ, ਜਿਸ ਦੇ ਚੱਲਦਿਆਂ ਹੁਣ ਦੋਵਾਂ ਨੇ ਸੈਲਫ ਮੈਰਿਜ ਕਰਵਾ ਲਈ ਹੈ।
हम चलाएंगे नहीं भाई। बंद करो, बंद कर लो। लो दिखाओ दिखाओ। हम चलाएंगे नहीं भाई। बंद करो, बंद कर लो। लो दिखाओ दिखाओ।
ਪ੍ਰੇਮੀ ਜੋੜਾ ਬਰਸੋਂ ਤੋਂ ਵਿਆਹ ਦੇ ਲਈ ਤਰਸ ਰਿਹਾ ਸੀ ਤੇ ਘਰ ਵਾਲਿਆਂ ਨੇ ਜਦ ਗੁਹਾਰ ਨਹੀਂ ਸੁਣੀ ਤਾਂ ਦੋਵਾਂ ਨੇ ਫਿਰ ਸੈਲਫ ਮੈਰਿਜ ਦਾ ਫੈਸਲਾ ਲੈ ਲਿਆ। ਦਰਅਸਲ ਲਲਿਤਪੁਰ ਤੋਂ ਇਹ ਬੜਾ ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਦੋਵੇਂ ਜਣੇ ਜਿਹੜੇ ਕਈ ਸਾਲਾਂ ਤੋਂ ਵਿਆਹ ਕਰਾਉਣਾ ਚਾਹੁੰਦੇ ਸਨ, ਪਰ ਪਰਿਵਾਰ ਦੀ ਹਾਮੀ ਨਾ ਭਰਨ ਕਰਕੇ ਵਿਆਹ ਨਹੀਂ ਹੋ ਸਕਿਆ, ਜਿਸ ਦੇ ਚੱਲਦਿਆਂ ਹੁਣ ਦੋਵਾਂ ਨੇ ਸੈਲਫ ਮੈਰਿਜ ਕਰਵਾ ਲਈ ਹੈ।
हम चलाएंगे नहीं भाई। बंद करो, बंद कर लो। लो, दिखा दिखाओ।